ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਦੁੱਖ ਦੂਰ, ਚਿੰਤਾਵਾਂ ਦੂਰ ਕਰਨ। ਤੇ ਆਓ ਜੀ, ਅੱਜ ਆਪਾਂ ਬਣਾਉਂਦੇ ਕੜਾਈ ਪਨੀਰ। ਇੱਧਰ ਆਪਾਂ ਨੇ ਕੜਾਈ ਲੈ ਲਈ, ਇਹਦੇ 'ਚ ਆਪਾਂ ਮਸਟਰਡ ਆਇਲ, ਸਰ੍ਹੋਂ ਦਾ ਤੇਲ ਮੀਨਜ ਪਾਇਆ ਗਾ, ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ। ਮੈਂ ਸਰ੍ਹੋਂ ਦਾ ਤੇਲ ਜ਼ਿਆਦਾ ਅਸੀਂ ਯੂਜ਼ ਕਰਦੇ। ਤੇ ਇਹਨੂੰ ਆਪਾਂ ਗਰਮ ਹੋਣ ਤੱਕ ਇਹਦੀ ਵੇਟ ਕਰਦੇ। ਤੇ ਸਮਾਨ ਤੁਸੀਂ ਦੇਖ ਹੀ ਲਿਆ ਸੀ, ਉਹ ਮੈਂ ਸਾਰਾ ਚੌਪ ਕਰ ਲਿਆ। ਜਿਵੇਂ ਸ਼ਿਮਲਾ ਮਿਰਚਾਂ ਲਈਆਂ ਸੀ ਦੋ, ਚੌਪ ਕਰ ਲਈਆਂ ਸੀ ਮੈਂ। ਤੇ ਹੁਣ ਆਪਾਂ ਇਹਨਾਂ ਨੂੰ ਹਲਕੀਆਂ ਜਿਹੀਆਂ ਫਰਾਈ ਕਰਾਂਗੇ, ਜ਼ਿਆਦੀਆਂ ਨਹੀਂ ਫਰਾਈ, ਜ਼ਿਆਦੀਆਂ ਸੌਫਟ ਨਹੀਂ ਕਰਾਂਗੇ, ਥੋੜ੍ਹੀਆਂ ਜਿਹੀਆਂ ਸੌਫਟ ਕਰਾਂਗੇ, because ਫਿਰ ਕਿਉਂਕਿ ਮਸਾਲੇ ਵਿੱਚ ਵੀ ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਭਾਫ ਲਵਾਵਾਂਗੇ ਨਾ, ਸਟੀਮ ਦਵਾਵਾਂਗੇ। ਤੇ ਇਹਨਾਂ ਨੂੰ ਆਪਾਂ ਜ਼ਿਆਦੀਆਂ ਨਹੀਂ ਉਹ ਕਰਾਂਗੇ। ਤੇਲ ਤਾਂ ਜ਼ਿਆਦਾ ਹੀ ਤੱਤਾ ਕਰਕੇ ਫਿਰ ਆਪਾਂ ਇਹਨਾਂ ਨੂੰ ਉਹ ਸਾੜਦੇ ਨਾ, ਸਰ੍ਹੋਂ ਦਾ ਤੇਲ, ਸਮੈਲ ਨਹੀਂ ਆਉਂਦੀ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ। ਤੇ ਪਲੀਜ਼ ਮੇਰੀ ਰਿਕੁਐਸਟ ਆ, ਜਿਹੜੇ ਮੇਰੇ ਚੈਨਲ 'ਤੇ ਨਵੇਂ ਆਉਂਦੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਮੇਰੀ ਵੀਡੀਓ ਚੰਗੀ ਲੱਗੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਤੇ ਇੱਕ ਮੇਰੇ ਸਬਸਕ੍ਰਾਈਬਰ ਦਾ, ਮੇਰੇ ਬ੍ਰਦਰ ਦਾ ਮੈਸੇਜ ਆਇਆ ਸੀ ਭਰਵੇਂ ਕਰੇਲੇ। ਵੀਰੇ, ਮੈਂ ਇੱਕ ਦੋ ਦਿਨਾਂ ਤੱਕ ਹੀ ਰੈਸਪੀ ਪਾ ਦੂੰਗੀ। ਵੈਸੇ ਤਾਂ ਮੈਂ ਰੈਸਪੀ ਉੱਥੇ ਪਾਈ ਸੀਗੀ ਪਹਿਲਾਂ ਮਲੇਸ਼ੀਆ ਵਿੱਚ, ਤੇ ਦੁਬਾਰਾ ਵੀ ਮੈਂ ਇੱਥੇ ਵੀ ਪਾ ਦੂੰਗੀ, ਠੀਕ ਹੈ। ਤੇ ਹੁਣ ਆਪਾਂ ਪਿਆਜ਼ ਵੀ ਫਰਾਈ ਕਰ ਲੈਂਦੇ। ਤੇ ਇੱਧਰ ਮੈਂ ਪਨੀਰ ਲਿਆ ਸੀਗਾ, ਪਨੀਰ ਦੇ ਵਿੱਚ ਥੋੜ੍ਹਾ ਜਿਹਾ ਮੈਂ ਨਮਕ ਪਾ ਲਿਆ ਸੀਗਾ ਤੇ ਨਾਲ ਮੈਂ ਥੋੜ੍ਹੀ ਜਿਹੀ ਹਲਦੀ ਤੇ ਲਾਲ ਮਿਰਚ ਦਾ ਪਾਊਡਰ ਪਾਤਾ ਸੀਗਾ ਮਾੜਾ ਜਿਹਾ। ਬਲੈਕ ਪੈਪਰ ਵੀ ਪਾ ਸਕਦੇ ਆਪਾਂ। ਆਪਾਂ ਇਹਨੂੰ ਤਾਂ ਕਰਕੇ ਉਹ ਕੀਤਾ ਸੀ, ਇਹਨੂੰ ਆਪਾਂ ਮਿਕਸ ਕਰ ਲੈਂਦੇ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ, ਓਨਾ ਚਿਰ ਪਿਆਜ਼ ਪਿਊਜ਼ ਫਰਾਈ ਹੋ ਗਏ, ਨਾਲ ਇਹਨੂੰ ਆਪਾਂ ਫਰਾਈ ਕਰਾਂਗੇ, ਹਲਕਾ ਜਿਹਾ ਫਰਾਈ ਕਰਾਂਗੇ, ਡੀਪ ਫਰਾਈ ਨਹੀਂ ਕਰਦੇ, because ਕਿਉਂਕਿ ਇਹਨੂੰ ਮਸਾਲਾ ਤਾਂ ਲਾਇਆ ਨਾ, ਇਹ ਖਿੰਡਦਾ ਨਹੀਂ ਗਾ। ਵੈਸੇ ਤਾਂ ਘਰ ਦਾ ਬਣਿਆ ਪਨੀਰ ਕੋਈ ਵੀ ਨਹੀਂ ਖਿੰਡਦਾ ਗਾ, ਤੇ ਇਹ ਖਿਲਰੂਗਾ ਨਹੀਂ ਜਦੋਂ ਆਪਾਂ ਇਹਨੂੰ ਆਇਲ ਦੇ ਵਿੱਚ ਫਰਾਈ ਕਰਾਂਗੇ। ਇਹਨੂੰ ਆਪਾਂ ਡੀਪਲੀ ਫਰਾਈ ਨਹੀਂ ਕਰਨਾ, ਆਪਾਂ ਇਹਨੂੰ ਮਾੜਾ ਜਿਹਾ ਹੀ ਫਰਾਈ ਕਰਨਾ ਗਾ। ਹੁਣ ਆਪਾਂ ਇਹਨੂੰ ਵੀ ਫਰਾਈ ਕਰ ਲਵਾਂਗੇ। ਮੈਂ ਪੀਸ ਥੋੜ੍ਹੇ ਵੱਡੇ ਹੀ ਰੱਖੇ ਕਿਉਂਕਿ ਘਰੇ ਖਾਣ ਨੂੰ ਬਣਾਉਣਾ। ਇਹ ਆਪਾਂ ਸਿੰਪਲੀ ਜਿਹਾ ਹੀ ਦੱਸਿਆ ਮੈਂ ਤੁਹਾਨੂੰ ਕੜਾਈ ਪਨੀਰ ਬਣਾਉਣਾ। ਅਗਰ ਜੇ ਵੀ ਆਪਾਂ ਉਹ ਤਾਂ ਆਪਣੇ ਹਿਸਾਬ ਨਾਲ ਜਿਵੇਂ ਮਰਜ਼ੀ ਬਣਾ ਸਕਦੇ, ਪਰ ਮੈਂ ਇਹਦੇ 'ਚ ਮਸਾਲਾ ਘੱਟ ਬਣਾਇਆ। ਇਹ ਸਿੰਪਲ ਕੋਈ ਵੀ ਬਣਾ ਸਕਦਾ ਵਾ, ਪਰ ਟੇਸਟ ਇਹਦਾ ਰੈਸਟੋਰੈਂਟ ਨਾਲੋਂ ਵੀ ਵੱਧ ਆਊਗਾ, 5 ਸਟਾਰ ਨੂੰ ਵੀ ਮਾਤ ਪਾਉਂਦਾ ਹੈਗਾ। ਜੇ ਆਪਾਂ ਕੋਈ ਵੀ ਚੀਜ਼ ਬਣਾਉਂਦੇ ਹਾਂ ਤੇ ਇਸੇ ਤਰ੍ਹਾਂ ਹੀ ਹੁੰਦਾ ਗਾ, ਹੈ ਨਾ। ਤੇ ਇੱਧਰ ਮੈਂ ਜਿਹੜਾ ਤੇਲ ਬਚਿਆ ਸੀ, ਉਹਦੇ ਵਿੱਚ ਹੀ ਮੈਂ ਮਸਾਲੇ ਫਰਾਈ ਕਰ ਲੈਂਦੀ, ਸਟਾਰ ਫਲਾਵਰ, ਤੇਜ਼ ਪੱਤਾ, ਬਾਈ ਲੀਫ, ਤੇ ਨਾਲ ਹੀ ਮੈਂ ਪਾ ਦਿੰਦੀ ਕਾਲੀਆਂ ਮਿਰਚਾਂ।
ਸਾਬਤੀਆਂ, ਕਿਉਂਕਿ ਫਿਰ ਆਪਾਂ ਇਹਨੂੰ ਉਹ ਕਰਾਂਗੇ। ਲੌਂਗ ਪਾ ਦਿੰਦੇ, ਇਲਾਇਚੀ ਮੇਰੇ ਕੋਲ ਹੈ ਨਹੀਂ, ਮੈਂ ਸਕਿੱਪ ਕਰਤੀ, ਸੌਰੀ ਆ। ਅਤੇ ਜੀਰਾ ਪਾ ਦਿੰਦੇ। ਆਪਾਂ ਇਹਨੂੰ ਥੋੜ੍ਹਾ ਜਿਹਾ ਉਹ ਕਰ ਲੈਂਦੇ, ਤੇਲ ਗਰਮ ਹੀ ਆ। ਬਸ ਮਿੰਟ ਕੁ ਆਪਾਂ ਇਹਨੂੰ ਰੋਸਟਰ ਕਰਾਂਗੇ। ਫਿਰ ਆਪਾਂ ਜਿਹੜਾ ਇਹਦਾ ਮਸਾਲਾ ਕੱਟਿਆ ਹੈਗਾ, ਮੀਨਜ਼ ਪਿਆਜ਼, ਲਸਣ, ਅਦਰਕ, ਹਰੀ ਮਿਰਚ, ਉਹ ਪਾ ਦੂੰਗੇ। ਇਸੇ ਤਰ੍ਹਾਂ ਹੀ ਆਪਾਂ ਇਹਦਾ ਮਸਾਲਾ ਪਹਿਲਾਂ ਉਹ ਕਰ ਲਵਾਂਗੇ, ਫਰਾਈ ਕਰ ਲਵਾਂਗੇ। ਫਿਰ ਵੈਸੇ ਤੁਸੀਂ ਬਗੈਰ ਫਰਾਈ ਕੀਤੇ ਤੋਂ ਵੀ ਬਣਾ ਸਕਦੇ ਆ, ਪਰ ਫਰਾਈ ਕੀਤੇ ਤੋਂ ਇਹਦਾ ਕੱਚਾਪਣ ਸਾਰਾ ਉਹ ਹੋ ਜਾਂਦਾ, ਨਹੀਂ ਤਾਂ ਆਪਾਂ ਨੂੰ ਕੱਲੀਆਂ ਕੱਲੀਆਂ ਚੀਜ਼ਾਂ ਫਰਾਈ ਕਰਨ ਉਹ ਗ੍ਰੈਂਡ ਕਰਨੀਆਂ ਪੈਂਦੀਆਂ ਨਾ। ਅਤੇ ਹੁਣ ਆਪਾਂ ਨਾਲ ਪਿਆਜ਼ ਪਾ ਦਿੰਦੇ, ਨਾਲ ਹੀ ਟਮਾਟਰ ਪਾ ਤੇ। ਮੈਂ ਕਿਹਾ ਇੱਥੇ ਨਾ ਟਮਾਟਰ ਕਰੜੇ ਹਾਰਡ ਆ, ਕਰੜੇ ਆ ਥੋੜ੍ਹੇ ਜਿਹੇ, ਇਹਨਾਂ ਦੇ ਛਿਲਕੇ, ਫਿਰ ਇਹ ਛੇਤੀ ਗਲਦੇ ਨਹੀਂ। ਮੈਂ ਨਾਲ ਹੀ ਪਾ ਦਿੱਤੇ। ਮੈਂ ਮਸਾਲਾ ਜ਼ਿਆਦਾ ਨਹੀਂ ਬਣਾਉਣਾ, ਮੈਂ ਹਲਕਾ ਜਿਹਾ ਹੀ ਮਸਾਲਾ ਬਣਾਉਂਗੀ ਇਹਦਾ ਪੇਸਟ। ਅਤੇ ਹੁਣ ਆਪਾਂ ਇਹਨੂੰ ਫਰਾਈ ਕਰਦੇ ਥੋੜ੍ਹਾ ਟਾਈਮ। ਅਤੇ ਮੈਂ ਕਾਜੂ ਭਿਉਂ ਕੇ ਰੱਖੇ ਸੀਗੇ, ਕਾਜੂ ਦੇ ਪੀਸਾਂ ਵਾਲੇ ਪੀਸ ਕਰ ਲਏ ਸੀ ਪਹਿਲਾਂ, ਇਹਨਾਂ ਨੂੰ ਤੋੜ ਲਿਆ ਸੀਗਾ, ਸਾਬਤੇ ਨਹੀਂ, ਇਹਨਾਂ ਨੂੰ ਭਿਉਂਤਾ ਸੀ ਪਹਿਲਾਂ ਮੈਂ ਅੱਧਾ ਕੁ ਘੰਟਾ। ਨਾਲ ਹੀ ਇਹ ਪਾ ਦਿੱਤੇ, ਇਹ ਵੀ ਨਾਲ ਰੋਸਟਡ ਹੋ ਜਾਣਗੇ। ਕਾਜੂ ਤਾਂ ਭਿਉਂਏ ਸੀ ਕਿਉਂਕਿ ਉਹ ਸੋਫਟ ਹੋ ਜਾਂਦੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਕੱਚਿਆਂ ਨੂੰ ਪਹਿਲਾਂ ਪਾ ਦਈਏ। ਇਹ ਮੈਂ ਮੇਥੀ ਪਾਤੀ ਸੀ, ਘਰ ਦੀ ਬਣੀ ਮੇਥੀ ਹੈਗੀ, ਘਰੇ ਸੁਕਾਈ ਆ। ਜੇ ਆਪਾਂ ਕਾਜੂਆਂ ਨੂੰ ਪਹਿਲਾਂ ਹੀ ਆਪਾਂ ਉਹ ਕਰ ਦਈਏ ਨਾ, ਪਾ ਦਈਏ ਉਵੇਂ ਸੁੱਕਿਆਂ ਨੂੰ, ਫਿਰ ਉਹ ਨਾ ਫਰਾਈ ਹੋ ਕੇ ਵੀ ਹਾਰਡ ਹੋ ਜਾਂਦੇ ਆ ਅਤੇ ਉਹ ਵੀ ਨਹੀਂ ਹੁੰਦਾ ਗਾ। ਨਾਲ ਹੀ ਆਪਾਂ ਨੇ ਨਮਕ ਪਾ ਤਾ ਸਵਾਦ ਅਨੁਸਾਰ, ਫਿਰ ਜੇ ਆਪਾਂ ਨੂੰ ਘੱਟ ਲੱਗੂਗਾ ਆਪਾਂ ਦੁਬਾਰਾ ਪਾ ਲਵਾਂਗੇ। ਅਤੇ ਹੁਣ ਆਪਾਂ ਇਹਨੂੰ ਫਰਾਈ ਕਰ ਲਵਾਂਗੇ। 4-5 ਮਿੰਟ ਲੱਗਣਗੇ ਫਰਾਈ ਹੋਣ 'ਤੇ, because ਹਲਕਾ ਮਸਾਲਾ ਹੈ ਨਾ ਥੋੜ੍ਹਾ। ਅਤੇ ਇਹਨੂੰ ਕਵਰ ਕਰਕੇ ਥੋੜ੍ਹਾ ਚਿਰ ਹੁਣ ਆਪਾਂ ਇਹਨੂੰ ਕਵਰ ਕਰਕੇ ਪਕਾ ਲਿਆ ਸੀ। ਦੇਖੋ ਤੁਸੀਂ, ਟਮਾਟਰ ਨਾਲ ਪਾਉਣ ਕਰਕੇ ਨਾ ਸੋਫਟ ਹੋ ਗਏ, ਪਿਆਜ਼ ਵੀ ਬਰਾਊਨ ਹੋ ਗਏ। ਹੁਣ ਆਪਾਂ ਗੈਸ ਦੀ ਫਲੇਮ ਬੰਦ ਕਰ ਦਿੰਦੇ ਅਤੇ ਹਲਕਾ ਜਿਹਾ ਆਪਾਂ ਇਹਨੂੰ ਠੰਡਾ ਕਰਾਂਗੇ, ਕਿਉਂਕਿ ਗਰਮ ਗਰਮ ਆਪਾਂ ਇਹਨੂੰ ਨਹੀਂ ਉਹ ਕਰਾਂਗੇ, because ਗਰਮ ਜ਼ਿਆਦਾ ਫਿਰ ਆਪਾਂ ਇਹਨੂੰ ਗ੍ਰੈਂਡਰ 'ਚ ਨਹੀਂ ਕਰ ਸਕਦੇ। ਇਹਦੇ ਵਿੱਚੋਂ ਮੈਂ ਸਟਾਰ ਫਲਾਵਰ ਅਤੇ ਬਾਇਓਲੀਫ ਪੱਤਾ ਕੱਢ ਦਿੱਤੇ, ਕਿਉਂਕਿ ਉਹ ਗ੍ਰੈਂਡ ਹੋਣੇ ਬਹੁਤ ਔਖੇ ਹੁੰਦੇ ਆ ਨਾ। ਥੋੜ੍ਹਾ ਜਿਹਾ ਤੇਲ ਬਚਿਆ ਬਸ। ਅਤੇ ਹੁਣ ਆਪਾਂ ਇਹਦਾ ਪੇਸਟ ਤਿਆਰ ਕਰ ਲਵਾਂਗੇ। ਠੰਡਾ ਕਰਕੇ ਹੀ ਪੇਸਟ ਇਹਦਾ ਤਿਆਰ ਕਰਨਾ ਚਾਹੀਦਾ, because ਜਦੋਂ ਆਪਾਂ ਕੋਈ ਵੀ ਹੈਂਡ ਬਲੈਂਡਰ ਚਲਾਉਂਦੇ ਹਾਂ ਜਾਂ ਦੂਜਾ ਗ੍ਰੈਂਡਰ ਚਲਾਉਂਦੇ ਹਾਂ ਨਾ, ਅਤੇ ਉਹ ਫਿਰ ਤੁਹਾਨੂੰ ਪਤਾ ਭਾਫ ਨਾਲੇ ਤਾਂ ਹੱਥ ਨੂੰ ਪੈਂਦੀ ਆ, ਅਤੇ ਸੈਕਿੰਡ ਨੰਬਰ 'ਤੇ ਐਵੇਂ ਫਿਰ ਉਹਦਾ ਵੀ ਜ਼ਿਆਦਾ ਜ਼ੋਰ ਲੱਗਦਾ ਨਾ ਗਰਮ 'ਤੇ। ਠੰਡਾ ਥੋੜ੍ਹਾ ਜਿਹਾ ਹੋਵੇ, ਫਿਰ ਛੇਤੀ ਪੀਸ ਜਾਂਦਾ। ਅਤੇ ਇੱਧਰ ਨਾਲ ਮੈਂ ਥੋੜ੍ਹਾ ਜਿਹਾ ਦੇਸੀ ਘਿਓ ਐਡ ਕਰ ਦਿੱਤਾ ਸੀਗਾ, 1.5 ਕੁ ਚਮਚਾ, because ਕਿਉਂਕਿ ਫਿਰ ਨਾਲ ਟੇਸਟ ਥੋੜ੍ਹਾ ਜਿਹਾ ਚੰਗਾ ਬਣ ਜਾਂਦਾ ਆ।
ਤੇ ਹੁਣ ਆਪਾਂ ਉਹ ਜਿਹੜੇ ਪੱਤਾ ਤੇ ਸਟਾਰ ਫਲਾਵਰ ਕੱਢੇ ਸੀ, ਉਹ ਵੀ ਪਾ ਦਿੰਦੇ ਨਾਲ ਹੀ ਫੇਰ ਦੁਬਾਰਾ। ਕੋਈ ਵੀ ਇਹੋ ਜਿਹੀ ਚੀਜ਼, ਮੋਟਾ ਮਸਾਲਾ ਹੁੰਦਾ ਨਾ ਜਿਹੜਾ, ਉਹ ਪਾ ਦੇ। ਮੈਂ ਦਰਦਰਾ ਜਿਹਾ ਪੀਸਿਆ ਹੈਗਾ ਹੈਂਡ ਬਲੈਂਡਰ ਨਾਲ, ਮੈਂ ਜ਼ਿਆਦਾ ਉਹ ਨਹੀਂ, ਪੇਸਟ ਨਹੀਂ ਚੰਗੀ ਤਰ੍ਹਾਂ ਬਣਾਇਆ ਹੈਗਾ, because ਕਿਉਂਕਿ ਨਾ ਉਹ ਅੱਜ ਅਸੀਂ ਘਰੇ ਇੱਥੇ ਖਾਣ ਵਾਸਤੇ ਹੀ ਬਣਾਇਆ ਸਪੈਸ਼ਲ। ਤੇ ਤੁਸੀਂ ਵੀ ਟਰਾਈ ਕਰਿਓ, ਕਿਉਂ ਇੱਕ ਵਾਰੀ ਜੇ ਚੀਜ਼ ਨਹੀਂ ਚੰਗੀ ਬਣਦੀ ਨਾ, ਸੈਕਿੰਡ ਟਾਈਮ 'ਤੇ ਤਾਂ ਚੰਗੀ ਬਣ ਹੀ ਜਾਂਦੀ ਆ। ਹੁਣ ਆਪਾਂ ਇਹਨੂੰ ਢੱਕ, ਲਓ ਜੀ, ਢੱਕ ਕੇ ਪਕਾਉਂਦਿਆਂ ਨੂੰ ਆਪਾਂ ਨੂੰ 5 ਕੁ ਮਿੰਟ ਹੋ ਗਏ ਸੀਗੇ। ਤੇ ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਆਇਆ ਜੇ। ਆਪਾਂ ਕੋਈ ਹੋਰ ਮਸਾਲਾ ਨਹੀਂ ਐਡ ਕੀਤਾ, ਜਿਵੇਂ ਹਲਦੀ ਵਗੈਰਾ, ਇਕੱਲਾ ਨਮਕ ਹੀ ਪਾਇਆ ਸੀ ਆਪਾਂ ਨੇ। ਬਹੁਤ ਸੋਹਣਾ ਕਲਰ ਆ ਗਿਆ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਹਲਦੀ ਪਾਵਾਂਗੇ। ਹਲਦੀ ਵੀ ਤੁਸੀਂ ਆਪਦੇ ਟੇਸਟ ਮੁਤਾਬਕ, ਕੜਾਈ ਪਨੀਰ ਵਿੱਚ ਤਾਂ ਆਪਦੇ ਟੇਸਟ ਮੁਤਾਬਕ ਜਿਹੜੀ ਚੀਜ਼ ਮਰਜ਼ੀ ਪਾ ਸਕਦੇ। ਤੇ ਇੱਧਰ ਆਪਾਂ ਨੇ ਨਾਲ ਪਾਤਾ ਸੀ ਧਨੀਆ ਪਾਊਡਰ, ਜੀਰਾ ਤਾਂ ਸਾਰਾ ਕੁਝ ਪਹਿਲਾਂ ਹੀ ਪਾ ਦਿੱਤਾ ਸੀਗਾ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਹੋਰ ਉਹ ਕਰਾਂਗੇ, ਫਰਾਈ ਕਰਾਂਗੇ, because ਕਿਉਂਕਿ ਹਲਦੀ ਕੱਚੀ ਹੈ ਨਾ ਹਜੇ। ਨਾਲ ਆਪਾਂ ਪਾਵਾਂਗੇ ਇੱਧਰ ਗਰਮ ਮਸਾਲਾ ਤੇ ਲਾਲ ਮਿਰਚ ਦਾ ਪਾਊਡਰ, ਥੋੜ੍ਹਾ ਜਿਹਾ ਹੀ ਪਾਇਆ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਹਜੇ, ਕਿਉਂਕਿ ਇੱਥੇ ਆ ਕੇ ਮੇਰਾ ਕੁਛ ਵੀ ਉਹ ਨਹੀਂ ਹੋਇਆਗਾ ਵੀ ਮੈਨੂੰ ਚੀਜ਼ਾਂ ਦਾ ਪਤਾ ਨਹੀਂ ਲੱਗਿਆਗਾ। ਹੁਣ ਮੈਂ ਮਸਾਲਾ ਤਾਂ ਘਰੇ ਤਿਆਰ ਕਰਕੇ ਰੱਖੂੰ। ਕਾਜੂ ਮੈਂ ਥੋੜ੍ਹੇ ਜਿਹੇ ਹੋਰ ਰੱਖੇ ਸੀਗੇ, ਇਹ ਵੀ ਵਿੱਚ ਪਾ ਦਿੰਦੀ। ਤੇ ਆਪਾਂ ਕੋਈ ਕੁਕਿੰਗ ਕਰੀਮ ਜਾਂ ਕੁਛ ਨਹੀਂ, ਮੈਂ ਘਰ ਦੀ ਮਲਾਈ ਹੈਗੀ, ਦੁੱਧ ਤੋਂ ਲਾਹੀ ਸੀਗੀ, ਉਹੀ ਪਾ ਦਿੱਤੀ। ਤੇ ਇਹਦੇ ਵਿੱਚ ਤੁਸੀਂ ਦਹੀਂ ਵੀ ਪਾ ਸਕਦੇ ਆ ਜੇ ਪਾਉਣਾ ਗਾ, ਤੁਹਾਡੀ ਆਪਣੀ ਇੱਛਾ ਹੈ। ਕੁਕਿੰਗ ਕਰੀਮ ਪਾਉਣੀ, ਉਹ ਵੀ ਤੁਹਾਡੀ ਆਪਣੀ ਇੱਛਾ। ਤੇ ਮੈਂ ਤਾਂ ਕਦੀ ਕੁਕਿੰਗ ਕਰੀਮ ਯੂਸ ਨਹੀਂ ਕੀਤੀ, ਨਾ ਹੀ ਅਸੀਂ ਬਾਹਰ ਕੁਕਿੰਗ ਕਰੀਮ ਯੂਸ ਕਰਦੇ ਸੀ, ਨਾ ਹੀ ਅਸੀਂ ਇੱਥੇ ਕਰਦੇ ਸੀ। ਮੈਂ ਬਾਟੀ ਵੀ ਧੋ ਕੇ ਪਾ ਦਿੱਤੀ ਮਾੜੀ ਜਿਹੀ, ਕਿਉਂਕਿ ਚੰਗੀ ਚੱਲ ਉਹ ਹੋ ਜਾਊਗਾ। ਤੇ ਇੱਧਰ ਆਪਾਂ ਨੇ ਸ਼ਿਮਲਾ ਮਿਰਚਾਂ ਤੇ ਪਿਆਜ਼ ਜਿਹੜੇ ਫਰਾਈ ਕੀਤੇ ਸੀ ਪਹਿਲਾਂ, ਆਪਾਂ ਉਹ ਪਾਵਾਂਗੇ, ਕਿਉਂ ਇਹਨਾਂ ਨੂੰ ਮਾੜੀ ਜਿਹੀ ਸਟੀਮ ਲਵਾ ਉਹ ਕਰਾਂਗੇ, ਮਾੜਾ ਜਿਹਾ ਸੇਕ ਲਵਾਵਾਂਗੇ। ਆਫਟਰ ਆਪਾਂ ਪਨੀਰ ਇਹਦੇ ਵਿੱਚ ਐਡ ਕਰਾਂਗੇ। ਤੇ ਇਹ ਮੈਂ ਸਾਬਤ ਹਰੀ ਮਿਰਚ ਕੱਟੀ ਸੀ ਇੱਕ, ਊਈਂ ਕੌੜੀ ਤਾਂ ਹੈ ਨਹੀਂ ਗੀ, ਇੱਥੇ ਕੋਈ ਵੀ ਹਰੀ ਮਿਰਚ ਇੰਨੀ ਕੌੜੀ ਹੈ ਨਹੀਂ ਗੀ, ਅਸੀਂ ਹਰੀਆਂ ਮਿਰਚਾਂ ਹੀ ਜ਼ਿਆਦੀਆਂ ਯੂਸ ਕਰਦੇ। ਤੇ ਇੱਧਰ ਆਪਾਂ ਨੇ ਜਿਹੜਾ ਪਨੀਰ ਉਹ ਕੀਤਾ ਸੀ, ਪਨੀਰ ਕੋਈ ਵੀ ਪੀਸ ਨਹੀਂ ਦੇਖੋ ਤੁਸੀਂ ਮੇਰਾ ਖਰਾਬ ਹੋਇਆ, ਸਾਰਾ ਪਨੀਰ ਬੜਾ ਵਧੀਆ ਪੀਸ ਉਵੇਂ ਹੀ ਪਏ ਆ। ਤੇ ਤੁਸੀਂ ਵੀ ਟਰਾਈ ਕਰਿਓ। ਮੈਂ ਮਸਾਲਾ ਬਹੁਤ ਘੱਟ ਪੇਸਟ ਬਣਾ ਕੇ ਪਾਇਆ, ਤੁਸੀਂ ਆਪਦੇ ਮੁਤਾਬਕ ਮਸਾਲੇ ਸਾਰੇ ਉਹੀ ਪਾਉਣੇ ਆ। ਤੁਸੀਂ ਪਿਆਜ਼ ਵੱਧ ਪਾ ਲਓ, ਟਮਾਟਰ ਵੱਧ ਪਾ ਲਓ, ਅਗਰ ਜੇ ਪਾਉਣੇ ਆ ਤਾਂ ਪਿਆਜ਼ ਤੇ ਟਮਾਟਰ ਦੀ ਫਿਊਰੀ ਵੱਧ ਬਣਾ ਲਿਓ, because ਅਸੀਂ ਤਾਂ ਥੋੜ੍ਹੀ ਬਣਾਈ ਆ।
ਅਤੇ ਤੁਸੀਂ ਵੱਧ ਬਣਾ ਲਿਓ, ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗਦਾ। ਅਤੇ ਮੇਰੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਹੁਣ ਆਪਾਂ ਮਿਲਾਂਗੇ ਅਗਲੀ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ। ਹੁਣ ਮੈਂ ਗਰਮ ਮਸਾਲਾ ਉੱਤੋਂ ਪਾਉਣ ਲੱਗੀ, ਪਹਿਲੇ ਨਹੀਂ ਪਾਇਆ ਸੀ, ਪਹਿਲਾਂ ਇਕੱਲੀ ਲਾਲ ਮਿਰਚ ਹੀ ਪਾਈ ਸੀ। ਅਤੇ ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਆਇਆ। ਹੁਣ ਆਪਾਂ ਇਹਨੂੰ 2 ਮਿੰਟ ਵਾਸਤੇ ਕਵਰ ਕਰਕੇ ਅਤੇ ਇਹਨੂੰ ਆਪਾਂ ਕਵਰ ਕਰਕੇ ਪਕਾ ਲਿਆ ਸੀਗਾ 2 ਤੋਂ 5 ਮਿੰਟ ਤੱਕ। ਅਤੇ ਇਹਦੇ ਹੁਣ ਇਹ ਪੱਕ ਗਿਆ ਵਧੀਆ। ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਆ। ਨਾ ਹੀ ਤਾਂ ਮੇਰਾ ਮਸਾਲਾ ਥੱਲੇ ਜ਼ਿਆਦਾ ਸੜਿਆ ਗਾ। ਦੇਖੋ ਤੁਸੀਂ ਕਿੰਨਾ ਸੋਹਣਾ ਹੈਗਾ, ਜਮਾਂ ਹੀ ਥੱਲੇ ਮਸਾਲਾ ਨਹੀਂ ਸੜਿਆ ਗਾ। ਅਤੇ ਵੱਧ ਤੋਂ ਵੱਧ ਉਹ ਲਾਈਕ ਕਰ ਦਿਆ ਕਰੋ ਪਲੀਜ਼, ਸ਼ੇਅਰ ਕਰ ਦਿਆ ਕਰੋ। ਜਿਹੜੇ ਚੈਨਲ 'ਤੇ ਨਵੇਂ ਆਉਂਦੇ, ਸਬਸਕ੍ਰਾਈਬ ਕਰ ਦਿਆ ਕਰੋ। ਹੁਣ ਆਪਾਂ ਸਰਵ ਕਰਦੇ, ਅਸੀਂ ਆਪ ਹੀ ਖਾਣਾ, ਤਾਂ ਇਹਦੇ ਵਿੱਚ ਕੋਈ ਉਹ ਨਹੀਂ ਗਾ ਵੀ ਕੁਛ, ਕਿਉਂਕਿ ਘਰੇ ਖਾਣਾ ਫਿਰ ਅਸੀਂ ਤੇ ਤਿੰਨ ਜਣੇ ਘਰੇ ਇਕੱਠੇ ਬੈਠ ਕੇ ਰੋਟੀ ਖਾ ਲਈਦੀ ਸਾਰੇ ਜਣੇ। ਅਤੇ ਕਿਵੇਂ ਦੀ ਲੱਗੀ ਵੀਡੀਓ? ਫਿਰ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ। ਹਜੇ ਕੋਈ ਇੱਥੇ ਮੈਂ ਪੂਰੀ ਸਟੈਂਡ ਨਹੀਂ ਹੋਈਗੀ ਇੱਥੇ ਆ ਕੇ ਹਜੇ। ਸਿੰਪਲੀ ਜਿਹੀ ਚੀਜ਼ ਆਪਾਂ ਕੋਈ ਵੀ ਬਣਾ ਕੇ ਖਾ ਸਕਦੇ ਹਾਂ।